ਪੰਜਾਬ ਸਰਕਾਰ ਦੇ ਵੱਲੋਂ ਸੂਬੇ ਦੇ ਹੈੱਡਮਾਸਟਰਾਂ ਅਤੇ ਅਧਿਆਪਕਾਂ ਨੂੰ ਮੌਜੂਦਾ ਸਮਿਆਂ ਦੀਆਂ ਉੱਤਮ ਤਕਨੀਕਾਂ ਤੋਂ ਜਾਣੂ ਕਰਵਾਉਣ ਦੇ ਲਈ ਦੇਸ਼ ਅਤੇ ਵਿਦੇਸ਼ਾਂ 'ਚ ਸਿਖਲਾਈ ਦਵਾਈ ਚੱਲੀ ਹੈ। ਪੰਜਾਬ ਸਰਕਾਰ ਦੇ ਵੱਲੋਂ ਹੁਣ ਤੱਕ 234 ਪ੍ਰਿੰਸੀਪਲਾਂ ਦੇ 7 ਬੈਚ ਸਿੰਗਾਪੁਰ, 152 ਹੈੱਡਮਾਸਟਰਾਂ ਦੇ 3 ਬੈਚ ਆਈਆਈਐਮ ਅਹਮਦਾਬਾਦ ਅਤੇ 144 ਪ੍ਰਾਇਮਰੀ ਕੇਡਰ ਅਧਿਆਪਕਾਂ ਦੇ 2 ਬੈਚ ਫਿਨਲੈਂਡ ਭੇਜੇ ਗਏ ਹਨ। SSC CLAY ਦਾ ਉਦੇਸ਼ ਵਿਦਿਆਰਥੀਆਂ ਨੂੰ ਸਿੱਖਿਆ ਪ੍ਰਦਾਨ ਕਰਨ ਦੇ ਲਈ ਅਧਿਆਪਕਾਂ ਦੇ ਪੇਸ਼ੇਵਰ ਹੁਨਰ ਨੂੰ ਵਧਾਉਣਾ ਹੈ। ਇਸ ਤੋਂ ਪਹਿਲਾਂ 250 ਤੋਂ ਉੱਪਰ ਸਾਡੇ ਪ੍ਰਿੰਸੀਪਲ ਤੇ ਹੈਡਮਾਸਟਰ ਆ ਚੁੱਕੇ ਹਨ। ਉਹਨਾਂ ਦਾ ਜਿਹੜਾ ਤਜਰਬਾ ਐ ਐਕਸਪੀਰੀਅੰਸ ਉਹ ਬਹੁਤ ਜ਼ਿਆਦਾ ਕੰਮ ਆ ਰਿਹਾ ਸਕੂਲਾਂ ਦੇ ਵਿੱਚ। ਜੀ ਦੇਰੋ ਦੈਨਿਕ ਸਿਵਰਾ ਚੈਨਲ ਮੈਂ ਤੁਹਾਡੇ ਨਾਲ ਮਹਿਮੂਦ ਅੱਜ ਅਸੀਂ ਬਰਨਾਲਾ ਦੇ ਇੱਕ ਪਿੰਡ ਸਿੰਘੇੜਾ ਵਿੱਚ ਬੈਠੇ ਹਾਂ ਜਿੱਥੇ ਮਗਰੀਬ ਦੀ ਨਮਾਜ਼ ਤੋਂ ਬਾਅਦ ਮਹਰਮ ਦੀ ਦਸਤਾਰੀ ਮਨਾਈ ਹੈ ਤੇ ਇੱਥੋਂ ਦੇ ਗੱਲ ਕਰਾਂਗੇ ਇਮਾਮ ਸਾਹਿਬ ਨਾਲ ਮੁਹੰਮਦ ਅਬਾਰ ਜੀ ਨਾਲ ਸਰ ਦੈਨਿਕ ਸਵਾਰੇ ਮੈਂ ਆਪਕੋ ਸਵਾਗਤ ਹੈ ਜੀ ਆਪਕਾ ਵੀ ਸਵਾਗਤ ਹੈ ਸਰ ਬਹੁਤ ਬਹੁਤ ਸਰ ਜੋ ਇਹ ਅੱਜ ਮਨਾਇਆ ਹੈ ਮਹਰਮ ਕੀ ਦਸਤਾਰੀ ਕੀ ਇਤਿਹਾਸ ਹੈ ਜੀ ਇਹ ਮਹਰਮੁਲ ਹਰਾਮ ਦਾ ਇਹ ਜੋ ਮਹੀਨਾ ਹੈ ਇਸਕਾ ਇਤਿਹਾਸ ਇਹ ਹੈ کہ نبی علیہ السلام کے جو نواسے تھے نواسے رسول جن کو بولا جاتا ہے امام حسین رضی اللہ تعالیٰ عنہ آج ان کی شہادت کا یہ دن ہے اور اس موقع پر غریبوں کو بچوں کو چھوٹے بچوں کو اپنے پڑوسیوں کو خصوصاً ان کے لیے کھانے پینے کا جو لنگر لگایا جاتا ہے اس میں اللہ رب العزت کی طرف سے اللہ کے نبی صلی اللہ علیہ وسلم نے فرمایا کہ پورے سال برکتیں ہوتی رہتی ہیں اس لیے کمیٹی کی طرف سے بھائی محمد صدیق صاحب پردان جی ہیں ان کی طرف سے بھی ماشاءاللہ اور یہ پوری کمیٹی کی طرف سے کھانے کا لنگر لگایا گیا ماشاءاللہ اللہ سبھی کے لئے اور دعا بھی کی گئی ہے <سؤال> دعا بھی کی گئی ہے دعا تو ساری یہ جتنا بھی کام ہی ہوا ہے تھوڑی بہت جو یہ قرآن بھی ہوا ہے اور یہ لنگر لگا رہا ہے اس کے مغز دعا ہی ہے دعا ایک مین چیز ہوتی ہے اللہ سے مانگا جاتا ہے اللہ رب العزت سنتے ہیں اور پھر وقت وقت پہ جب بندے کو ضرورت پڑتی ہے وہ دیتے بھی ساروں کے بھلے کے لیے دعا کی جائے ہندوسلم بالکل بالکل یہ تو اسلام اسی بات کا پیغام دیتا ہے کہ سبھی کو یاد کیا جائے اور ہندوستان میں نہیں بلکہ پوری دنیا میں امن کے لیے دعا کی جا تاکہ اللہ رب العزت پوری دنیا میں امن قائم رکھے اور اسلام کا اللہ رب العزت پوری دنیا میں غلبہ اسلام کو پوری دنیا پر غلبہ غلطات کا بھیڑ کتنے نے حصہ لیا تقریباً یہ سینکڑوں لوگ تو ہوں گے میرے حساب سے میری مائیں بہنیں بھی ادھر بیٹھی ہیں ماشاءاللہ وہ بھی آئی ہیں اس میں اور دعا میں شریک ہوئی ہیں وہ بھی انہوں نے بھی کچھ نہ کچھ پڑھائی ہے وہ سبھی اس میں شامل ہیں جو لوگ نفرت پہلاتے ہیں کیا سندیش بس, بس ان کے لیے تو میں یہی کہوں گا کہ اسلام تو کبھی بھی نفرت کا سندیش نہیں دیتا آپس میں پیار محبت مانٹنے کی جو ہے پیغام دیتا ہے اور پھر میں اپنی طرف سے ہی کہتا ہوں کہ اسلام کو اپنائیے اسلام کے جو ارکان ہیں ان کو اپنائیے تو انشاءاللہ پوری دنیا میں یہ منائے گا ٹھیک ہے یہ تھی آپ کے ساتھ امام صاحب جنہوں نے پوری جانکاری دی میں آپ کے ساتھ محمود رسوی دینک سویرا چینل بنالا ਇਨਾ ਮਸਲ ਮਾਮਲਾ ਹੋਈ ਸਰ ਪ੍ਰਧਾਨ ਮੁਸਲਮ ਵੈਲਫੇਅਰ ਤੇ ਸੇਵਾਦਾਰ ਜੋ ਵੀ ਡਿਊਟੀ ਲਾਉਂਦੇ ਨੇ ਭਾਈ ਆਪਾਂ ਉਹਨਾਂ ਦੇ ਨਾਲ ਖੜੇ ਆ ਸਾਰੇ ਮਿਲ ਜੂ ਰੂਪੇ ਕਰਦੇ ਨੇ ਜੋ ਵੀ ਪ੍ਰੋਗਰਾਮ ਕਰਦੇ ਨੇ ਬਾਕੀ ਇਮਾਮ ਸਾਹਿਬ ਨੇ ਇਹ ਤਹਿਈਆ ਕੀਤਾ ਵੀ ਆਪਾਂ ਭਾਈ ਜਿਹੜੇ ਕਿ ਇਥੋਂ ਦੁਨੀਆ ਤੋਂ ਚਲੇ ਗਏ ਕਰਬਲਾ ਦੇ ਵਿੱਚ ਜੰਗ ਹੋਇਆ ਉਸ ਮੌਕੇ ਉਹਨਾਂ ਦੇ ਵਾਸਤੇ ਦੁਆ ਪੀ ਜਾਂ ਬਹੁਤ ਵਧੀਆ ਇਹਨਾਂ ਨੇ ਕਿਹਾ ਨਹੀਂ ਤਾਂ ਆਉਣ ਵਾਲੀ ਨਸਲਾਂ ਭੁੱਲ ਹੀ ਜਾਂਦੀਆਂ ਵੀ ਕਹਾ ਘਰ ਕਰਵਲਾਤੀ کیا ਝਗੜਾ ਹੋਇਆ ਕਿਹਾ ਨਹੀਂ ਬਾਕੀ ਕਮੇਟੀ ਜਿਹੜੀ ਬਹੁਤ ਹੀ ਵਧੀਆ ਮਤਲਬ ਇੰਤਜ਼ਾਮ ਕਰਨ ਵਾਸਤੇ ਹਰ ਵੇਲੇ ਤਿਆਰ ਬਰ ਤਿਆਰ ਰਹਿੰਦੀ ਹੈ ਇਹ ਜੇ ਮੌਕੇ ਦੇਖੋ ਤੇ ਹਰ ਰੋਜ਼ ਨਹੀਂ ਮਿਲਦੇ ਜਿਹੜਾ ਕਿ ਮਤਲਬ ਸਵਾਬ ਦਾ ਕੰਮ ਹੈ ਇਹ ਜ਼ਰੂਰੀ ਕਰਨਾ ਚਾਹੀਦਾ ਹੈ ਬਾਕੀ ਇੱਥੇ ਜਿਹੜਾ ਸਾਰੇ ਭੈਣ ਭਾਈਆਂ ਨੇ ਦੁਆ ਮੰਗੀਆ ਹਿੰਦੂ ਸਿੱਖ ਮੁਸਲਮਾਨ ਈਸਾਈ ਸਾਰੇ ਮਿਲ ਜੁਲ ਕੇ ਇਸ ਤਰੀ ਰਹਿਣ ਸਾਰੀ ਦੁਨੀਆ ਦੇ ਵਾਸਤੇ ਦੁਆ ਮੰਗਦੇ ਆ ਸੀ ਤਾਂ ਕਿ ਸਾਰੇ ਮਿਲ ਜੁਲ ਕੇ ਰਹਿਣ ਕੋਈ ਵੀ ਲੜਾਈ ਝਗੜਾ ਨਾ ਹੋਵੇ ਅੱਲਾਹ ਤਾਲਾ ਸਭ ਨੂੰ ਬਸ ਅੰਮਨ ਅਮਾਨ ਦੀ ਸ਼ਾਂਤੀ ਰੱਖੇ ਅਸੀਂ ਤਾਂ ਇਹ ਦੁਆ ਮੰਗਦੇ ਆ ਭਾਈਆਂ ਦੇ ਗੁਦਾਸ ਗਰਾਜ਼ ਗੁਜਾਰਸ਼ ਹੈ ਮੇਰੀ ਭਾਈ ਸਾਰੇ ਅੱਜ ਇਸਾ ਵੇਲੇ ਵੀ ਇਹੀ ਦੁਆ ਮੰਗੋ ਵੀ ਸਾਰੇ ਅਮਰ ਸਾਂਤ ਰਹਿ ਨਾਮ ਅਬਦੁਲ ਮਜੀਦ ਸਰ ਆਜ ਵੀ ਹੋਰ ਨੂੰ ਲੈ ਕੇ ਮਗਰੀਬ ਦੀ ਨਮਾਜ਼ ਤੋਂ ਬਾਅਦ ਉਹ ਇਹ ਦਿਵਰੀ ਕੀ ਕਿਹਾ ਸਰ ਕਿਉਂਕਿ ਮੈਂ ਮੈਂ ਆਪਣੇ ਸਾਡੇ ਮੌਲਵੀ ਕਾਰਿਮ ਮੁਹੰਮਦ ਜਵਾਰ ਸਾਹਿਬ ਦਾ ਬੜਾ ਮਸ਼ਹੂਰ ਹਾਂ ਕਿ ਜਿਨ੍ਹਾਂ ਨੇ ਇਹ ਉਪਰਾਲਾ ਕੀਤਾ ਸ਼ਹਾਦਤ ਦੇ ਦਿਨ ਸ਼ਹਾਦਤ ਦੇ ਦਿਨ ਤੇ ਇਹ ਬਹੁਤ ਵੱਡਾ ਦਿਨ ਹੈ ਸਾਡੇ ਲਈ ਕਿਉਂਕਿ ਹਾਜ ਜਹਾਦ ਅਮਾਮ ਹਸਨ ਉਸਨ ਨੇ ਇਸ ਦਿਨ ਕੁਰਬਾਨੀਆਂ ਦਿੱਤੀਆਂ ਇਸਲਾਮ ਦੇ ਖਾਤਰ ਕਿਹਾ ਜਾਂਦਾ ਹੈ ਕਿ ਇਸਲਾਮ ਜਿੰਦਾ ਹੁੰਦਾ ਹੈ ਹਰ ਹਰਕਰਬਲਾ ਕੇ ਬਾਅਦ ਔਰ ਸਾਨੂੰ ਸਾਨੂੰ ਬਹੁਤ ਅੱਜ ਖੁਸ਼ੀ ਹੋਈ ਹੈ ਕਿ ਮੌਲਵੀ ਸਾਹਿਬ ਨੇ ਇਹ ਪ੍ਰਵਲਾ ਕੀਤਾ ਤਾਂ ਕਿ ਜਿਹੜੀ ਸਾਡੀ ਆਉਣ ਵਾਲੀ ਜਨਰੇਸ਼ਨ ਹੈਗੀ ਹੈ ਬੱਚੇ ਨੇ ਉਹਨਾਂ ਨੂੰ ਪਤਾ ਲੱਗੇ ਕਿ دین ਇਸਲਾਮ ਕਿੱਥੋਂ ਸ਼ੁਰੂ ਹੋਇਆ ਔਰ ਕਿੰਨੀਆਂ ਸ਼ਹਾਦਤਾਂ ਦੀਆਂ ਕਿਵੇਂ ਸ਼ਹਾਦਤਾਂ ਹੋਈਆਂ ਨੇ ਤਾਂ ਕਿ ਸ਼ਹਾਦਤਾਂ ਦੇ ਜ਼ਰੀਏ ਤੇ ਸਾਡੇ ਇਸਲਾਮ ਫੈਲਿਆ ਤਾਂ ਅਸੀਂ ਇਹਨਾਂ ਦਾ ਕਾਰੀ ਸਾਲ ਦਾ ਬਹੁਤ ਸ਼ੁਕਰੀਆ ਅਦਾ ਕਰਦੇ ਹਾਂ ਕਿ ਉਹਨਾਂ ਨੇ ਇਹ ਉਪਰਾਲਾ ਕਰਿਆ ਉਮੀਦ ਕਰਦਾ ਕਿ ਅੱਗੇ ਤੋਂ ਵੀ ਹਰ ਮਸਜਿਦ ਦੇ ਵਿੱਚ ਇਹ ਉਪਰਾਲਾ ਕੀਤਾ ਜਾ ਕੇ ਜਾਵੇ ਤਾਂ ਕਿ ਜਿਹੜੇ ਸਾਡੇ ਆਉਣ ਵਾਲੇ ਬੱਚੇ ਆ ਉਹਨਾਂ ਨੂੰ ਸਾਡੇ ਇਤਿਹਾਸ ਬਾਰੇ ਪਤਾ ਲੱਗੇ ਹੋਰ ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਅਸੀਂ ਇਹ ਜਿਹੜਾ ਸੰਦੇਸ਼ ਹੈ ਜਿਹੜਾ ਉਹਨਾਂ ਦੀਆਂ ਸ਼ਹਾਦਤਾਂ ਨੇ ਇਹ ਅਮਨ-ਅਮਾਨ ਦੀਆਂ ਨੇ ਹਰ ਮੁਲਕ ਦੇ ਵਿੱਚ ਅਮਨ ਸ਼ਾਂਤੀ ਰਹੇ ਭਾਈਚਾਰਕ ਸਾਂਝ ਬਣੀ ਰਹੇ ਇਹੀ ਉਹਨਾਂ ਦਾ ਸੰਦੇਸ਼ ਥਾ ਔਰ ਇਸ ਨੂੰ ਇਹ ਸੰਦੇਸ਼ ਨੂੰ ਅਸੀਂ ਕਾਇਮ ਰੱਖਣ ਵਾਸਤੇ ਹੀ ਇਹ ਪ੍ਰੋਗਰਾਮ ਕਰਾਉਣੇ ਆ ਜਿਹੜੇ ਕੋਈ ਚੰਦ ਲੋਕ ਨਹੀਂ ਨਫਰਤ ਦਾ ਵੀ ਬੋਲ ਰਹੇ ਨੇ ਉਹਨਾਂ ਬਾਰੇ ਕੀ ਉਹ ਉਹਨਾਂ ਬਾਰੇ ਤਾਂ ਇਹੀ ਹੈ ਵੀ ਮਤਲਬ ਕਿ ਉਹ ਚੰਦ ਲੋਕ ਨੇ ਕੋਈ ਮਜ਼ਹਬ ਨਹੀਂ ਸਿਖਾਤਾ ਆਪਸ ਵਿੱਚ ਬਹਿਰ ਰੱਖਣਾ ਮਜ਼ਹਬ ਨਹੀਂ ਸਿਖਾਤਾ ਆਪਸ ਵਿੱਚ ਬਹਿਰ ਰੱਖਾ ਹਿੰਦੀ ਹੈ ਹਮ ਹਿੰਦੋਸਤਾਂ ਹਮਾਰਾ ਸਾਰੇ ਜਹਾਂ ਸੇ ਅੱਛਾ ਹਿੰਦੁਸਤਾਨ ਹਮਾਰਾ ਹਮ ਬੁਲਬਲੇ ਹੈ ਇਸ ਕੀ ਇਹ ਗੁਲਿਸਤਾਨ ਹਮਾਰਾ ਇਹ ਸਾਡਾ ਦੇਸ਼ ਜਿਹੜਾ ਹੈਗਾ ਇਸ ਭਾਂਤ ਭਾਂਤ ਦੇ ਫੁੱਲਾਂ ਦਾ ਇਹਦੇ ਵੀ ਸਾਡਾ ਪਿਆਰ ਮੁਹੱਬਤ ਇਸੇ ਤਰ੍ਹਾਂ ਕਾਇਮ ਔਰ ਦੈਮ ਰਹੇ ਔਰ ਜਿਹੜਾ ਮੁਲਕ ਦੀ ਆਜ਼ਾਦੀ ਹੋਈ ਹੈ ਇਹ ਸਾਡੇ ਅਸੀਂ ਸਭ ਨੇ ਸਾਂਝੀ ਸਾਨੀਆਂ ਕਸ਼ਾਂਝੀਆਂ ਕੁਰਬਾਨੀਆਂ ਕਰੀਆਂ ਨੇ ਤਾਂ ਇੱਥੇ ਸਾਨੂੰ ਇਹ ਆਜ਼ਾਦੀ ਮਿਲੀ ਹੈ ਇਸ ਆਜ਼ਾਦੀ ਨੂੰ ਕਾਇਮ ਰੱਖਣ ਵਾਸਤੇ ਸਾਨੂੰ ਅਗਰ ਕੋਈ ਬਲੀਦਾਨ ਵੀ ਦੇਣਾ ਪੈਂਦਾ ਹੈ ਤਾਂ ਅਸੀਂ ਉਹ ਬਲੀਦਾਨ ਵੀ ਦੇਵਾਂਗੇ ਔਰ ਮੁਲਖ ਨੂੰ ਅਮਨ ਸ਼ਾਂਤੀ ਕਾਇਮ ਅਮਨ ਸ਼ਾਂਤੀ ਪ੍ਰਦਾਨ ਕਰਾਂਗੇ